ਨਹੀਂ, ਨਹੀਂ, ਆਪਾਂ ਨਹੀਂ ਆ ਰਹੇ
ਬਾਬਾ, ਤੁਹਾਡੇ ਤੇ ਇਲਜ਼ਾਮ ਬਹੁਤ ਲੱਗਿਆ, ਤੁਹਾਡੇ ਤੇ ਇਲਜ਼ਾਮ ਲੱਗਿਆ ਕਿ ਤੁਸੀਂ ਜਨਾਨੀਆਂ ਨਾਲ ਗਲਤ ਕੰਮ ਕਰਦੇ ਆ, ਤੁਸੀਂ ਅੱਜ ਵੀ ਉਸੇ ਕਮਰੇ ਦੇ ਵਿੱਚ ਆ, ਬਾਹਰ ਆ ਕੇ।
ਅਸੀਂ ਕੁਛ ਨਹੀਂ ਕੀਤਾ, ਅਸੀਂ ਤਾਂ ਪਿਆਰ ਵੰਡ ਰਹੇ ਹਾਂ, ਤੁਸੀਂ ਜਾਓ।
ਇਹ ਤਾਂ ਬਾਬਾ, ਤੁਸੀਂ ਹੁਣ ਵੀ ਪਿਆਰ ਵੰਡੀ ਜਾ ਰਹੇ ਹੋ?
ਹਾਂ।
ਵੇਖੋ ਵੀ ਬਾਬੇ ਦਾ ਕਹਿਣਾ ਸੀ।
ਇਹ ਤਾਂ ਮੈਂ ਕਦੋਂ, ਔਰਤ ਮੇਰੇ ਨਾਲ ਪਹਿਲਾਂ ਮਰਜ਼ੀ ਨਾਲ 2 ਸਾਲ ਸੈਕਸ ਸੰਬੰਧ ਕਰਦੀ ਰਹੀ ਹੈ ਤੇ ਅੱਜ ਮੇਰੇ ਤੇ ਇਲਜ਼ਾਮ ਲਾਉਂਦੀ ਹੈ।
ਤੇ ਮੈਂ ਕਰਦੀ ਤਾਂ ਰਹੀ ਹੈ ਨਾ ਕਿ ਇਹ ਬਾਬਾ ਤਲਾਅ ਦੇ ਵਿੱਚੋਂ ਮੱਛੀਆਂ ਫੜ ਫੜ ਕੇ ਵੀ ਇਹ ਮੀਟ ਬਣਾ ਬਣਾ ਖਾਂਦੇ ਆ, ਕੀ ਤੁਸੀਂ ਮੀਟ ਦੇ ਸੇਵਨ ਕਰਦੇ ਹੋ?
ਨਹੀਂ, ਆਪਾਂ ਮੀਟ ਦਾ ਸੇਵਨ ਨਹੀਂ ਕਰਦੇ।
ਤੇ ਫਿਰ ਉਹ ਔਰਤ ਕਿਵੇਂ ਤੁਹਾਡੇ ਤੇ ਇੰਨੇ ਯਕੀਨ ਨਾਲ ਕਿਵੇਂ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ?
ਤੇ ਫਿਰ ਉਹ ਖਵਾ ਕੇ ਗਈ ਹੋਊਗੀ ਜਾਂ ਤਾਂ ਫਿਰ।
ਇਹਦਾ ਮਤਲਬ ਵੀ ਤੁਸੀਂ ਖਾਧਾ?
ਇਹ ਤਾਂ ਸਾਰੇ ਇਲਜ਼ਾਮ ਝੂਠੇ ਆ, ਸਾਨੂੰ ਪਹਿਲਾਂ ਹੀ ਪਤਾ ਸੀ 1 ਸਾਲ ਪਹਿਲਾਂ ਵੀ ਇਹ ਕੰਮ ਹੋਊਗਾ।
ਤੁਹਾਨੂੰ ਇੱਕ ਸਾਲ ਪਹਿਲਾਂ ਪਤਾ ਲੱਗ ਗਿਆ ਸੀ ਵੀ ਇਹ ਕੰਮ ਹੋਊਗਾ?
ਹਾਂਜੀ।
ਵੀ ਤੁਹਾਡੇ ਤੇ ਦੂਸ਼ਣਬਾਜ਼ੀਆਂ ਹੋਣਗੀਆਂ?
ਹਾਂਜੀ, ਦੂਸ਼ਣਬਾਜ਼ੀਆਂ ਹੋਣਗੀਆਂ। ਇਸ ਤੋਂ ਪਹਿਲਾਂ ਵੀ ਇੱਕ ਔਰਤ ਨੇ ਸਾਡੇ ਦੂਜੇ ਬੰਦੇ ਤੇ ਦੂਸ਼ਣ ਲਾਇਆ ਸੀਗਾ, ਜੇਲ੍ਹ ਭੇਜਤਾ ਸੀਗਾ ਤੇ ਉਹ ਵੀ ਤਾਂ ਮੁੜ ਕੇ ਮੁੱਕਰ ਹੀ ਗਈ। ਅੱਛਾ, ਇਹ ਵੀ ਮੁੱਕਰ ਜਾਣੀ।
ਕੋਈ ਬਾਬੇ, ਆਪਾਂ ਉਸ ਬਾਬੇ ਕੋਲੇ ਆ ਚੁੱਕੇ ਆ, ਬਾਬੇ ਪੱਖੇ ਕੋਲੇ, ਜਿਹਦੇ ਤੇ ਕਿ ਇੱਕ ਜਨਾਨੀ ਨੇ ਬਹੁਤ ਵੱਡੇ ਇਲਜ਼ਾਮ ਲਾਏ ਆ। ਬਾਬਾ ਅੰਦਰ, ਆਪਾਂ ਬਾਹਰ ਖੜਕਾਉਣੇ, ਬਾਬੇ ਦਾ ਬਿਆਨ ਲੈਣੇ। ਬਾਬਾ ਜੀ, ਬਾਹਰ ਆਓ।
ਨਹੀਂ, ਨਹੀਂ, ਆਪਾਂ ਨਹੀਂ ਆ ਰਹੇ
ਬਾਬਾ, ਤੁਹਾਡੇ ਤੇ ਇਲਜ਼ਾਮ ਬਹੁਤ ਲੱਗਿਆ, ਤੁਹਾਡੇ ਤੇ ਇਲਜ਼ਾਮ ਲੱਗਿਆ ਕਿ ਤੁਸੀਂ ਜਨਾਨੀਆਂ ਨਾਲ ਗਲਤ ਕੰਮ ਕਰਦੇ ਆ, ਤੁਸੀਂ ਅੱਜ ਵੀ ਉਸੇ ਕਮਰੇ ਦੇ ਵਿੱਚ ਆ, ਬਾਹਰ ਆ ਕੇ।
ਅਸੀਂ ਕੁਛ ਨਹੀਂ ਕੀਤਾ, ਅਸੀਂ ਤਾਂ ਪਿਆਰ ਵੰਡ ਰਹੇ ਹਾਂ, ਤੁਸੀਂ ਜਾਓ।
ਇਹ ਤਾਂ ਬਾਬਾ, ਤੁਸੀਂ ਹੁਣ ਵੀ ਪਿਆਰ ਵੰਡੀ ਜਾ ਰਹੇ ਹੋ?
ਹਾਂ।
ਵੇਖੋ ਵੀ ਬਾਬੇ ਦਾ ਕਹਿਣਾ ਸੀ ਹੁਣ ਵੀ ਪਿਆਰ ਵੰਡ ਰਹੇ ਆ, ਪਰ ਬਾਬਾ ਬਾਹਰ ਆ ਕੇ ਜਵਾਬ ਤਾਂ ਦਿਓ ਸਾਡੇ ਸਵਾਲਾਂ ਦੇ।
ਅਸੀਂ ਕੁਛ ਨਹੀਂ ਦੇਣਾ ਜਵਾਬ, ਤੁਸੀਂ
ਤੁਹਾਡੇ ਤੇ ਇਲਜ਼ਾਮ ਬਹੁਤ ਲੱਗ ਰਹੇ ਆ, ਤੁਸੀਂ ਜਨਾਨੀਆਂ ਦਾ ਸ਼ੋਸ਼ਣ ਕਰਦੇ ਹੋ।
ਜਾਓ, ਸਾਨੂੰ ਡਿਸਟਰਬ ਨਾ ਕਰੋ, ਜਾਓ, ਜਾਓ।
ਵੇਖੋ ਵੀ ਬਾਬਾ ਕਹਿੰਦਾ ਸਾਨੂੰ ਡਿਸਟਰਬ ਨਾ ਕਰੋ, ਅਸੀਂ ਤਾਂ ਪਿਆਰ ਵੰਡ ਰਹੇ ਆ। ਤੇ ਬਾਬੇ ਨਾਲ ਕਰਦੇ ਆ ਗੱਲਬਾਤ। ਬਾਬਾ ਜੀ, ਬਾਹਰ ਨਿਕਲੋ, ਸਾਨੂੰ ਲੱਗਦਾ ਗੇਟ ਭੰਨ ਕੇ ਅੰਦਰ ਵੜਨਾ ਪਊਗਾ। ਬਾਬਾ, ਅਸੀਂ ਗੇਟ ਤੋੜਨ ਲੱਗੇ ਆ।
ਤੋੜ ਦੋ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ, ਕੱਲ੍ਹ ਤੋਂ ਇੱਕ ਮੁੱਦਾ ਚੱਲ ਰਿਹਾ ਹੈਗਾ ਬਾਠ ਵਾਲੇ ਬਾਬੇ ਦਾ ਕਿ ਬਾਬਾ ਜਨਾਨੀਆਂ ਨਾਲ ਗਲਤ ਕੰਮ ਕਰਦਾ। ਇੱਕ ਜਨਾਨੀ ਨੇ ਫੋਨ ਤੇ ਆ ਕੇ ਇੱਕ ਨਿੱਜੀ ਚੈਨਲ ਉੱਤੇ ਬਾਬੇ ਤੇ ਇਲਜ਼ਾਮ ਲਾਏ ਆ ਤੇ ਅੱਜ ਆਪਣੇ ਕੋਲੇ ਆਏ ਆ ਬਾਬਾ ਪੱਖਾ ਜੀ। ਸਤਿ ਸ਼੍ਰੀ ਅਕਾਲ ਬਾਬਾ ਪੱਖਾ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਬਾਬਾ ਵੇਖਿਆ ਜਾ ਰਿਹਾ ਹੈ, ਤੁਸੀਂ ਠਾਠ ਨੂੰ ਬਹੁਤ ਬਦਨਾਮ ਕਰੀ ਜਾਂਦੇ ਆ, ਕੀ ਇਹ ਤੁਹਾਡੇ ਤੇ ਐਲੀਗੇਸ਼ਨ ਲੱਗੀ ਜਾਂਦੇ ਆ, ਕੀ ਇਹ ਸਹੀ ਹੈ?
ਸਭ ਤੋਂ ਪਹਿਲਾਂ ਜੀ ਮੈਂ ਇਹ ਗੱਲ ਕਹਿਣਾ ਚਾਹੁੰਦਾ, ਠਾਠ ਨੂੰ ਅਸੀਂ ਨਹੀਂ ਬਦਨਾਮ ਕਰ ਰਹੇ, ਲੋਕ ਕਰ ਰਹੇ ਆ।
ਨਹੀਂ, ਤੁਹਾਡੇ ਤੇ ਐਲੀਗੇਸ਼ਨ ਲੱਗੀ ਜਾ ਰਹੇ ਆ ਨਾ ਬਈ ਤੁਸੀਂ ਜਨਾਨੀਆਂ ਨਾਲ ਗਲਤ ਕੰਮ ਕਰਦੇ ਹੋ। ਪਹਿਲਾਂ ਵੀ ਤੁਹਾਡਾ ਇੱਕ ਬਾਬਾ ਸੀ ਜਿਹੜਾ ਭੋਰੇ ਵਿੱਚ ਗਲਤ ਕੰਮ ਕਰਦਾ ਸੀ, ਉਹ ਅੱਜ ਅੰਦਰ ਆ।
ਨਹੀਂ, ਉਹ ਨਾ ਐਵੇਂ ਇਲਜ਼ਾਮ ਲੱਗੇ ਹੋਏ ਆ ਸਾਡੇ ਤੇ, ਸਾਡੇ ਮਗਰ ਪੈ ਗਏ ਲੋਕ, ਪਤਾ ਨਹੀਂ ਕਿਉਂ ਹੱਥ ਧੋ ਕੇ, ਵੀ ਸਾਡਾ ਕੋਈ ਇਹੋ ਜਿਹਾ ਕੋਈ ਨਹੀਂ ਵਿੱਚ ਲੱਲਾ ਖੱਖਾ
ਅੱਛਾ, ਤੁਸੀਂ ਕਹਿੰਦੇ ਵੀ ਲੋਕ ਤੁਹਾਨੂੰ ਜਾਣ ਕੇ ਬਦਨਾਮ ਕਰਦੇ?
ਜਾਣ ਕੇ ਬਦਨਾਮ ਕਰ ਰਹੇ ਆ।
ਜਿਵੇਂ ਆਪਾਂ ਵੇਖ ਰਹੇ ਸੀ ਕੱਲ੍ਹ ਇੱਕ ਨਿੱਜੀ ਚੈਨਲ ਤੇ ਪੱਤਰਕਾਰ ਇੰਟਰਵਿਊ ਕਰ ਰਿਹਾ ਸੀ, ਉੱਥੇ ਇੱਕ ਔਰਤ ਦਾ ਫੋਨ ਆਉਂਦਾ, ਉਹ ਸਿੱਧਾ ਸਿੱਧਾ ਤੁਹਾਡਾ ਨਾਮ ਲੈ ਕੇ ਕਹਿ ਰਹੀ ਬਾਬੇ ਪੱਖੇ ਨੇ ਵੀ ਮੇਰੇ ਨਾਲ ਸਰੀਰਕ ਸੰਬੰਧ ਵੀ ਬਣਾਏ ਆ, ਮੈਨੂੰ ਗਲਤ ਕੁਛ ਕੀਤਾ, ਮੇਰੇ ਨਾਲ ਮੈਨੂੰ ਗਲਤ ਟੱਚ ਕਰਦਾ ਸੀ ਤੇ ਕੁਛ ਉਹਨੇ 100 ਤੇ ਖਨੇ ਕਿੰਨੇ ਬੱਚਿਆਂ ਦੀ ਗਿਣਤੀ ਦੱਸੀ ਵੀ ਤੁਸੀਂ ਬੱਚਿਆਂ ਨਾਲ ਵੀ ਕੁਕਰਮ ਕਰ ਰਹੇ ਆ ਤੁਹਾਡੇ ਜਿਹੜੇ ਕੀਰਤਨੀਏ ਆ ਜਾਂ ਕੋਈ ਵੀ ਬਾਬੇ।
ਨਹੀਂ, ਦਰਅਸਲ ਇਹ ਤਾਂ ਸਾਰੇ ਇਲਜ਼ਾਮ ਝੂਠੇ ਆ, ਸਾਨੂੰ ਪਹਿਲਾਂ ਹੀ ਪਤਾ ਸੀ 1 ਸਾਲ ਪਹਿਲਾਂ ਵੀ ਇਹ ਕੰਮ ਹੋਊਗਾ।
ਤੁਹਾਨੂੰ ਇੱਕ ਸਾਲ ਪਹਿਲਾਂ ਪਤਾ ਲੱਗ ਗਿਆ ਸੀ ਵੀ ਇਹ ਕੰਮ ਹੋਊਗਾ?
ਹਾਂਜੀ।
ਵੀ ਤੁਹਾਡੇ ਤੇ ਦੂਸ਼ਣਬਾਜ਼ੀਆਂ ਹੋਣਗੀਆਂ?
ਹਾਂਜੀ, ਦੂਸ਼ਣਬਾਜ਼ੀਆਂ ਹੋਣਗੀਆਂ। ਇਸ ਤੋਂ ਪਹਿਲਾਂ ਵੀ ਇੱਕ ਔਰਤ ਨੇ ਸਾਡੇ ਦੂਜੇ ਬੰਦੇ ਤੇ ਦੂਸ਼ਣ ਲਾਇਆ ਸੀਗਾ, ਜੇਲ੍ਹ ਭੇਜਤਾ ਸੀਗਾ ਤੇ ਉਹ ਵੀ ਤਾਂ ਮੁੜ ਕੇ ਮੁੱਕਰ ਹੀ ਗਈ। ਅੱਛਾ, ਇਹ ਵੀ ਮੁੱਕਰ ਜਾਣੀ ਆ ਹੁਣ।
ਅੱਛਾ, ਵੇਖੋ ਬਾਬਾ ਪੱਖਾ ਜੀ ਸਿੱਧਾ ਸਿੱਧਾ ਕਹਿ ਰਹੇ ਆ ਵੀ ਜਿਹੜੀ ਜਨਾਨੀ ਨੇ, ਔਰਤ ਨੇ ਫੋਨ ਕੀਤਾ ਸੀਗਾ ਵੀ ਇਹ ਵੀ ਮੁੱਕਰੂਗੀ, ਕਿਹੜਾ ਹੀ ਬੋਲ ਰਹੀ ਹੈ। ਬਾਬਾ, ਇਹ ਤੁਸੀਂ ਕਿਵੇਂ ਇੰਨੇ ਕਹਿ ਰਹੇ ਆ ਇੰਨੇ ਯਕੀਨ ਨਾਲ ਵੀ ਇਹ ਮੁੱਕਰੂਗੀ?
ਬਸ ਸਾਨੂੰ ਪਤਾ, ਅਸੀਂ ਭਗਤੀ ਸਾਡੀ ਇੰਨੀ ਆ।
ਭਗਤੀ ਤੁਹਾਡੀ ਇੰਨੀ ਆ, ਕਿਤੇ ਕੋਈ ਤੁਹਾਡਾ ਉਹ ਜਿਹਾ ਕੰਮ ਤਾਂ ਨਹੀਂ ਵੀ ਧਮਕੀਆਂ ਦਵਾਉਣ ਲੱਗ ਜਾਓ ਜਾਂ ਕੁਛ? ਕਿਉਂਕਿ ਜਿਹੜਾ ਬਾਬੇ ਨੇ ਪਹਿਲਾਂ, ਜਿਹੜਾ ਮੁੰਡਾ ਨੌਜਵਾਨ ਪੰਜਾਬ ਦੇ ਵਿੱਚ ਉੱਭਰ ਕੇ ਉੱਠਿਆ ਸੀ, ਉਹਨੇ ਅੱਗੇ ਤੁਹਾਡੇ ਬਾਬੇ ਤੇ ਕਾਰਵਾਈ ਕਰਵਾਈ ਹੈ ਤੇ ਉਸੇ ਮੁੰਡੇ ਕੋਲੇ ਹੀ ਹੁਣ ਔਰਤ ਦਾ ਫੋਨ ਆਉਂਦਾ ਜਿੱਥੇ ਕਿ ਤੁਹਾਡਾ ਨਾਂ ਲਿਆ ਜਾਂਦਾ ਕਿ ਇਹ ਬਾਬਾ ਜਿਹੜਾ ਪੱਖਾ ਇਹ ਬਹੁਤ ਗਲਤ ਸੀ, ਸਰੀਰਕ ਸੰਬੰਧ ਵੀ ਬਣਾਉਂਦਾ ਜਨਾਨੀਆਂ ਨਾਲ ਤੇ ਇਹਨੇ ਕਈ ਜਨਾਨੀਆਂ ਰੱਖੀਆਂ ਹੋਈਆਂ ਚਾਰ ਪੰਜ ਹੋਰ ਵੀ, ਕਹਿੰਦੇ ਇੱਕ ਬਾਹਰੋਂ ਵੀ ਹਾਂਗਕਾਂਗ ਤੋਂ ਸਪੈਸ਼ਲ ਜਨਾਨੀ ਆਉਂਦੀ ਤੁਹਾਡੇ ਕੋਲੇ।
ਨਹੀਂ ਨਹੀਂ, ਜੇ ਸਬੂਤ ਕਰਾ ਦੇਣ ਸਾਨੂੰ ਵੀ ਵੇਖ ਲੈਣ, ਜੇ ਕੋਈ ਵੀਡੀਓ ਕੈਮਰੇ ਲੱਗੇ ਹੋਏ ਆ ਕਢਾ ਲਓ।
ਅੱਛਾ, ਉਹ ਜਿਵੇਂ ਉਹ ਜਨਾਨੀ ਦਾ ਕਹਿਣਾ ਵੀ ਕੋਈ ਮੈਂ ਪ੍ਰੈਸ ਕਾਨਫਰੰਸ ਕਰੂੰਗੀ ਤਾਂ ਮੈਂ ਉੱਥੇ ਹੀ ਬੈਠਣ ਨੂੰ ਤਿਆਰ ਆ।
ਕਰ ਲੈ, ਕੋਈ ਚੱਕਰ ਨਹੀਂ, ਉਹਨੂੰ ਤਾਂ ਪੈਸੇ ਦਿੱਤੇ ਹੋਏ ਆ।
ਅੱਛਾ। ਵੇਖੋ ਜੀ, ਬਾਬਾ ਪੱਖਾ ਜੀ ਦਾ ਕਹਿਣਾ ਕਿ ਉਸ ਔਰਤ ਨੇ ਜਿਹਨੇ ਫੋਨ ਕੀਤਾ ਸੀ ਕਿ ਉਹਨੇ ਉਹਨੂੰ ਪੈਸੇ ਦਿੱਤੇ ਹੋਏ ਆ, ਵੀ ਪੈਸੇ ਦੇ ਕੇ ਉਹ ਸਾਡੇ ਤੇ ਇਲਜ਼ਾਮ ਲਾ ਰਹੀ ਹੈ। ਜਿਵੇਂ ਬਾਬਾ ਉਹਨੇ ਤਾਂ ਕਿਹਾ ਕਿ ਇੱਕ ਜਨਾਨੀ ਆ, ਉਹ ਬਾਹਰੋਂ ਆਉਂਦੀ ਹੈ ਕਿਸੇ ਦੇਸ਼ ਦੇ ਵਿੱਚੋਂ, ਹਾਂਗਕਾਂਗ ਦੇ ਵਿੱਚੋਂ, ਕਿ ਉਹਨਾਂ ਦਾ ਕੋਈ ਪੈਲੀ ਦਾ ਰੌਲਾ ਸੀਗਾ, ਤੁਸੀਂ ਲੀਡਰਾਂ ਨੂੰ ਕਹਿ ਕੇ ਕੋਈ ਉਹਨਾਂ ਦਾ ਪੈਲੀ ਦਾ ਜਿਹੜਾ ਕੋਈ ਕਬਜ਼ਾ ਕੁਬਜ਼ਾ ਉਹ ਛਡਵਾਇਆ ਤੇ ਉਹ ਤੁਹਾਡੇ ਕੋਲ ਤਾਂ ਤੁਹਾਨੂੰ ਮਿਲਣ ਆ ਰਹੀ ਹੈ। ਕਿ ਇਹ ਗੱਲ ਸੱਚ ਹੈ ਕੋਈ ਤੁਹਾਡੇ?
ਨਹੀਂ, ਜੇ ਆਪਾਂ ਕਿਸੇ ਦਾ ਮਸਲਾ ਹੱਲ ਕਰਵਾ ਦਾਂਗੇ, ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਗਲਤ ਆ।
ਮਤਲਬ ਕਿ ਤੁਸੀਂ ਮਸਲਾ ਹੱਲ ਕਰਵਾਇਆ ਸੀ?
ਹਾਂ, ਕਰਵਾਇਆ ਸੀ।
ਵੇਖੋ ਜੀ, ਬਾਬੇ ਕੁਛ ਤਾਂ ਮੰਨ ਗਏ, ਕਹਿੰਦੇ ਹਾਂ ਜਿਹੜੀ ਉਹ ਹਾਂਗਕਾਂਗ ਤੋਂ ਜਨਾਨੀ ਆਉਂਦੀ ਹੈ ਉਹਦਾ ਅਸੀਂ ਮਸਲਾ ਹੱਲ ਕਰਵਾਇਆ ਸੀਗਾ। ਮਤਲਬ ਕਿ ਜਿਹੜਾ ਉਹ ਔਰਤ ਕਹਿ ਰਹੀ ਹੈ ਕਿ ਇਹਨਾਂ ਕੋਲੇ ਉਹ ਜਿਹੜੀ ਜਨਾਨੀ ਮਹੀਨੇ ਦੇ ਮਹੀਨੇ ਜਾਂ ਹਫ਼ਤੇ ਦੋ ਹਫ਼ਤੇ ਹਾਂਗਕਾਂਗ ਤੋਂ ਬਾਹਰੋਂ ਆਉਂਦੀ ਸੀਗੀ, ਇਹ ਸੱਚ ਨਹੀਂ ਹੈਗਾ?
ਨਹੀਂ, ਇਹ ਨਹੀਂ ਸੱਚ ਹੈਗਾ। ਇੱਕ ਵਾਰੀ ਉਹ ਆਏ ਆ, ਉਹਨਾਂ ਦਾ ਮਸਲਾ ਹੱਲ ਹੋਇਆ, ਉਸ ਤੋਂ ਬਾਅਦ ਆਪਦਾ ਆਉਂਦੇ ਆ, ਸ਼ਰਧਾ ਨਾਲ ਮੱਥਾ ਟੇਕਦੇ ਆ ਤੇ ਚਲੇ ਜਾਂਦੇ ਆ।
ਨਹੀਂ ਬਾਬਾ, ਇਹ ਕਿਉਂ ਹੋਰ ਇਹ ਜਿਵੇਂ ਮੰਨ ਲਾ ਆਪਾਂ ਵੇਖਦੇ ਆ ਪੰਜਾਬ ਦੇ ਵਿੱਚ ਬਾਬੇ ਹੋਰ ਵੀ ਬਹੁਤ ਹੈਗੇ ਆ।
ਮਹੀਨੇ ਨਹੀਂ ਆਉਂਦੇ। ਬਾਬੇ ਆਪ ਜਾ ਵੜਦੇ।
ਤੇ ਜਿਵੇਂ ਕਿ ਬਾਬਾ ਜੀ ਆਪਾਂ ਵੇਖਦੇ ਆ ਕਿ ਪੰਜਾਬ ਦੇ ਵਿੱਚ ਹੋਰ ਵੀ ਬਾਬੇ ਬਹੁਤ ਹੈਗੇ ਆ, ਇਹ ਤੁਹਾਡੀ ਠਾਠ ਤੇ ਹੀ ਕਿਉਂ ਕੋਈ 2-4 ਮਹੀਨਿਆਂ ਦੇ ਉੱਤੋਂ ਕੋਈ ਨਾ ਕੋਈ ਐਲੀਗੇਸ਼ਨ ਜਾਂ ਦੂਸ਼ਣ ਲਾਏ ਜਾਂਦੇ ਆ? ਪਹਿਲਾਂ ਇੱਕ ਬਾਬਾ ਫੜਿਆ ਗਿਆ, ਉਹ ਵੀ ਜਨਾਨੀ ਬਾਜੀ ਦੇ ਵਿੱਚ ਹੀ ਤੁਹਾਡਾ ਬਾਬਾ ਫੜਿਆ ਗਿਆ, ਕਹਿੰਦੇ ਸੀ ਵੀ ਭੋਰੇ ਵਿੱਚ ਜਨਾਨੀਆਂ ਨੂੰ ਰੱਖਦਾ ਸੀ, ਉਹ ਔਰਤ ਮੂਹਰੇ ਆਈ ਸੀ। ਤੇ ਅੱਜ ਬਾਬੇ ਪੱਖੇ ਤੇ ਵੀ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ ਕਿ ਤੁਸੀਂ ਵੀ ਜਨਾਨੀ ਬਾਜੀ ਜਾਂ ਤੀਵੀਂ ਬਾਜੀ ਡੇਰੇ ਦੇ ਵਿੱਚ ਕਰਦੇ ਹੋ। ਤੇ ਉਹਨਾਂ ਨੇ ਇਹਦਾ ਇਹ ਵੀ ਕਿਹਾ, ਉਹ ਔਰਤ ਨੇ, ਉਹ ਕਹਿੰਦੀ ਵੀ ਤਲਾਅ ਦੇ ਵਿੱਚੋਂ ਮੱਛੀਆਂ ਫੜ ਕੇ ਵੀ ਇਹ ਉਹਨਾਂ ਦਾ ਮੀਟ ਬਣਾ ਕੇ ਖਾਂਦਾ।
ਨਹੀਂ, ਇਹ ਤਾਂ ਦਰਅਸਲ ਗਲਤ ਆ। ਮੱਛੀਆਂ ਦੀ ਗੱਲ ਆ ਵੀ ਇਹ ਜਦੋਂ ਬਾਬਿਆਂ ਦੀ ਗੱਲ ਕਰਦੇ ਆਪਾਂ ਵੀ ਭਾਈ ਇੱਕ ਬੰਦਾ ਬਦਨਾਮ ਹੋ ਗਿਆ ਨਾ, ਉਹਦੇ ਨਾਲ ਸਾਰੇ ਹੀ ਬਦਨਾਮ ਹੋ ਜਾਂਦੇ ਆ।
ਉਹ ਇਹ ਗੱਲ ਤੁਸੀਂ ਮੰਨਦੇ ਵੀ ਉਹ ਬਾਬਾ ਤਾਂ ਤੁਹਾਡੀ ਠਾਠ ਦਾ ਹੀ ਸੀਗਾ?
ਉਹ ਬਦਨਾਮ ਕਰਤਾ ਸੀ ਤਾਂ ਸਾਡੀ ਠਾਠ ਦਾ ਹੀ ਉਹ।
ਉਹ ਅੰਦਰ ਅੱਜ ਤੇ ਉਹ ਜੇ ਉਹ ਅੰਦਰ ਆ ਤਾਂ ਜੇ ਉਹਦੇ ਤੇ ਇਲਜ਼ਾਮ ਸਾਬਤ ਹੋਇਆ ਤਾਂ ਹੀ ਅੰਦਰ ਆ ਉਹ।
ਹਾਂ, ਸਾਬਤ ਹੋਏ ਹੋਣਗੇ, ਐ ਮੰਨਦੇ ਆਪਾਂ, ਇਹ ਨਹੀਂ ਗੱਲ ਕਹਿੰਦੇ, ਪਰ ਵੀ ਇੱਕ ਬੰਦੇ ਨੇ ਕੰਮ ਇਹ ਕਰਤਾ, ਇਹਦਾ ਮਤਲਬ ਇਹ ਨਹੀਂ ਵੀ ਜਿਹੜੀਆਂ ਸਾਰੇ ਪਾਸੇ ਠਾਠਾਂ ਉਹ ਸਾਰੀਆਂ ਹੀ ਬਦਨਾਮ।
ਕੀ ਪਤਾ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਤੇ ਵੀ ਇਲਜ਼ਾਮ ਸਾਬਤ ਹੋ ਜਾਣ।
ਨਹੀਂ, ਇਹ ਆਪਣੇ ਤੇ ਨਹੀਂ ਹੁੰਦੇ, ਆਪਾਂ ਜਦੋਂ ਗਲਤ ਹੈ ਹੀ ਨਹੀਂ।
ਤੇ ਜਿਹੜੀ ਉਹ ਔਰਤ ਨੇ ਗੱਲ ਕਹੀ ਹੈ ਕਿ ਇਹ ਬਾਬਾ ਤਲਾਅ ਦੇ ਵਿੱਚੋਂ ਮੱਛੀਆਂ ਫੜ ਫੜ ਕੇ ਵੀ ਇਹ ਮੀਟ ਬਣਾ ਬਣਾ ਖਾਂਦੇ ਆ, ਕੀ ਤੁਸੀਂ ਮੀਟ ਦੇ ਸੇਵਨ ਕਰਦੇ ਹੋ?
ਨਹੀਂ, ਆਪਾਂ ਮੀਟ ਦਾ ਸੇਵਨ ਨਹੀਂ ਕਰਦੇ।
ਤੇ ਫਿਰ ਉਹ ਔਰਤ ਕਿਵੇਂ ਤੁਹਾਡੇ ਤੇ ਇੰਨੇ ਯਕੀਨ ਨਾਲ ਕਿਵੇਂ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ?
ਤੇ ਫਿਰ ਉਹ ਖਵਾ ਕੇ ਗਈ ਹੋਊਗੀ ਜਾਂ ਤਾਂ ਫਿਰ।
ਇਹਦਾ ਮਤਲਬ ਵੀ ਤੁਸੀਂ ਖਾਧਾ?
ਨਹੀਂ, ਫਿਰ ਜੇ ਉਹਨੂੰ ਪਤਾ ਹੋਊ।
ਉਹਨੇ ਇਹ ਗੱਲ ਕਹਿ ਰਹੀ ਹੈ ਨਾ, ਉਹ ਕਹਿ ਰਹੀ ਹੈ ਵੀ ਮੇਰੇ ਨਾਲ ਇਹਨੇ ਸਰੀਰਕ ਸੰਬੰਧ ਬਾਬੇ ਨੇ ਬਣਾਏ ਆ, ਮੇਰੇ ਨਾਲ ਚਾਰ ਕੁੜੀਆਂ ਹੋਰ ਆ, ਇੱਕ ਹਾਂਗਕਾਂਗ ਤੋਂ ਆਉਂਦੀ ਆ ਬਾਹਰੋਂ।
ਜੇ ਮੈਂ ਪੁੱਛਣ ਵਾਲਾ ਹੋਵੇ ਉਹਨੂੰ, ਸਰੀਰਕ ਸੰਬੰਧ ਬਣਾਏ ਨੂੰ ਕਿੰਨਾ ਟਾਈਮ ਹੋ ਗਿਆ?
ਕੋਈ ਜੇ ਬਾਬਾ ਉਹਨੇ ਕਹਿਤਾ ਕੋਈ ਮੈਡੀਕਲ ਹੋ ਗਿਆ ਜਾਂ ਤੁਹਾਡਾ ਕੁਝ ਵੀ ਹੋ ਗਿਆ ਤੇ ਫਿਰ?
ਨਹੀਂ, ਉਹਨੂੰ ਸਰੀਰਕ ਸੰਬੰਧ ਬਣਾਏ ਨੂੰ ਉਹਦਾ ਟਾਈਮ ਕਿੰਨਾ ਹੋ ਗਿਆ, ਉਹਦਾ ਟੈਸਟ ਕਰਾ ਲੈਣ। ਠੀਕ ਹੈ। ਬਾਕੀ ਜੇ ਉਹ ਕਹੂਗੀ ਸਾਲ 2 ਸਾਲ ਹੋ ਗਏ, ਫਿਰ 2 ਸਾਲਾਂ ਤੋਂ ਕਿਉਂ ਕਰਾ ਰਹੀ ਸੀ ਫਿਰ ਉਹ?
ਅੱਛਾ, ਵੀ ਜਾਣੀ ਕਿ ਜੇ ਤੁਹਾਡੇ ਕੋਲੇ, ਮਤਲਬ ਕਹਿਣ ਦਾ ਭਾਵ ਜੇ ਤੁਹਾਡੇ ਕੋਲੇ ਆਉਂਦੀ ਆ ਤਾਂ ਫਿਰ ਵੀ ਉਹਦੀ ਗਲਤੀ ਆ ਤੁਸੀਂ ਕਹਿ ਰਹੇ ਆ। ਜੇ ਤੁਹਾਡੇ ਕੋਲੇ ਕਦੇ ਮੰਨ ਲਾ ਆਪਾਂ ਮੰਨਦੇ ਆ ਵੀ ਉਹ ਆਈ ਆ ਤੁਹਾਡੇ ਕੋਲੇ, ਆਈ ਆ, ਤਾਂ ਫਿਰ ਇਹਦੇ ਵਿੱਚ ਉਹਦੀ ਗਲਤੀ ਤੁਸੀਂ ਮੰਨਦੇ ਹੋ?
ਮੰਨ ਕੇ ਚੱਲੋ ਜੇ ਉਹ 2 ਸਾਲ ਮੇਰੇ ਕੋਲੇ ਆਉਂਦੇ ਰਹੇ, ਸਰੀਰਕ ਸੰਬੰਧ ਬਣਾਉਂਦੀ ਰਹੀ, ਤੇ ਉਹ ਵੀ ਆਪਦੇ ਕਿਸੇ ਲਾਲਚ ਨੂੰ ਬਣਾਉਂਦੀ ਰਹੀ ਹੈ।
ਮਤਲਬ ਕਿ ਬਾਬਾ ਫਿਰ ਤੁਸੀਂ ਕੋਈ ਨਾ ਕਿਸੇ ਗੱਲ ਮੰਨ ਰਹੇ ਆ ਵੀ ਤੁਸੀਂ ਸਰੀਰਕ ਸੰਬੰਧ ਬਣਾਏ ਆ, ਇਹਦਾ ਮਤਲਬ ਕਿ ਬਾਬਿਆਂ ਨੇ ਕਿਹਾ ਬਈ ਉਹ ਲਾਲਚ, ਇਸ ਦਾ ਮਤਲਬ ਤੁਸੀਂ ਸਰੀਰਕ ਸੰਬੰਧ ਬਣਾਏ ਆ ਬਾਬਾ?
ਨਹੀਂ, ਉਹਨਾਂ ਦੇ ਕਹਿਣ ਦਾ ਮਤਲਬ ਦੱਸ ਰਿਹਾ ਮੈਂ।
ਅੱਛਾ, ਮਤਲਬ ਕਿ ਤੁਸੀਂ ਭਗਤੀ ਸ਼ਕਤੀ ਵਿੱਚ ਇੰਨੇ ਲੀਨ ਹੈਗੇ ਵੀ ਤੁਸੀਂ ਕਹਿੰਦੇ ਹੋ ਵੀ ਤੁਸੀਂ ਇਹ ਕੰਮ ਨਹੀਂ ਕਰਦੇ ਜਨਾਨੀ ਬਾਜੀ ਵਾਲਾ?
ਨਹੀਂ, ਅਸੀਂ ਨਹੀਂ ਕਰਦੇ।
ਇਹ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਜਿਵੇਂ ਬਾਬਾ ਵੇਖ ਲਓ, ਤੁਸੀਂ ਬਹੁਤ ਠੋਕ ਕੇ ਗੱਲ ਕਹਿ ਰਹੇ ਹੋ। ਤੁਹਾਡੇ ਪਹਿਲਾਂ ਵੀ ਬਾਬੇ ਦੇ ਉੱਤੇ ਆਈ ਐਲੀਗੇਸ਼ਨ ਲੱਗੇ ਸੀ, ਉਹਨੇ ਵੀ ਇੰਟਰਵਿਊਆਂ ਵਿੱਚ ਆ ਕੇ ਕਿਹਾ ਸੀਗਾ ਕਿ ਕੋਈ ਸਾਬਤ ਕਰਦੇ ਜਾਂ ਐਂ ਕਰਦੇ, ਤੇ ਇੱਕ ਪੰਜਾਬ ਦਾ ਨੌਜਵਾਨ ਆ ਮਹਿਰੋਂ, ਉਹ ਉੱਠਿਆ ਸੀਗਾ, ਉਹਨੇ ਕਾਰਵਾਈ ਕਰਵਾਤੀ ਆ। ਬਾਬਾ ਅੱਜ ਅੰਦਰ ਬੈਠਾ, ਕਿਤੇ ਕੱਲ ਨੂੰ ਤੁਹਾਡੇ ਤੇ ਵੀ ਅੱਜ ਕਾਰਵਾਈ, ਅੱਜ ਉਹੀ ਨੌਜਵਾਨ ਹੋਣਾ ਮੂਹਰੇ।
ਹਾਂ, ਬਹੁਤ ਸੋਹਣਾ ਕੰਮ ਕਰ ਰਿਹਾ ਉਹ, ਕੋਈ ਚੱਕਰ ਨਹੀਂ। ਤੇ ਉਹਨੂੰ ਹੱਕ ਆ, ਜੇ ਪੰਥ ਦਾ ਰਾਖਾ ਵਧੀਆ ਤੇ ਉਹਨੂੰ ਹੱਕ ਆ ਉਹਦਾ ਕੰਮ ਕਰਨ ਦਾ। ਕੋਈ ਨਹੀਂ, ਕਾਰਵਾਈ ਕਰਵਾਵੇ ਆਪਣੇ ਤੇ, ਜਦੋਂ ਇਲਜ਼ਾਮ ਹੋਊਗਾ ਤਾਂ ਭੁਗਤ ਲਾਂਗੇ।
ਅੱਛਾ, ਜੇ ਮੰਨ ਲਾ ਤੁਹਾਡੇ ਤੇ ਇਲਜ਼ਾਮ ਸਾਬਤ ਹੋ ਗਏ ਤਾਂ ਤੁਸੀਂ ਸਜ਼ਾ ਕੱਟਣ ਨੂੰ ਤਿਆਰ ਹੋ ਫਿਰ?
ਹਾਂ, ਸਜ਼ਾ ਕੱਟਣ ਨੂੰ ਤੇ।
ਕਿੰਨਾ ਤੁਹਾਨੂੰ ਸ਼ਰਮ ਆਉਣੀ ਚਾਹੀਦੀ, ਤੁਹਾਡੇ ਚਿੱਟੀ ਪੱਗ ਬੰਨੀ ਹੁੰਦੀ, ਤੁਹਾਡੇ ਚਿੱਟਾ ਕੁੜਤਾ ਪਿਆ, ਚਿੱਟੀ ਤੁਹਾਡੇ ਦਾੜੀ ਹੈ, ਤੇ ਕੰਮ ਤੁਸੀਂ ਕੀ ਕਰਦੇ ਆ?
ਅਸੀਂ ਤਾਂ ਪਿਆਰ ਵੰਡਦੇ ਆ ਲੋਕਾਂ ਨੂੰ।
ਅੱਛਾ।
ਹਾਂ।
ਤੇ ਫਿਰ ਤੁਹਾਡਾ ਤੁਸੀਂ ਪਿਆਰ ਵੰਡਦੇ ਆ, ਪਿਆਰ ਤੇ ਤੁਹਾਡਾ ਇੰਨਾ ਪਿਆਰ ਵਾਇਰਲ ਕਾਹਤੋਂ ਹੋ ਜਾਂਦਾ?
ਅਸੀਂ 2 ਸਾਲ ਪਹਿਲਾਂ ਪਿਆਰ ਹੀ ਵੰਡਿਆ ਸੀਗਾ, ਹੁਣ ਕੀ ਪਤਾ ਉਹਨੂੰ ਫਿਰ ਨਹੀਂ ਤਾਂ ਟਾਈਮ ਤੇ ਪਹੁੰਚਿਆ ਨਹੀਂ ਗਿਆ ਹੋਣਾ, ਤਾਂ ਕਰਕੇ ਉਹ ਵਾਇਰਲ ਹੋ ਗਿਆ।
ਨਹੀਂ, ਵਾਇਰਲ ਇਹਦਾ ਮਤਲਬ ਤੁਸੀਂ ਕਹਿੰਦੇ ਵੀ ਜਿਹੜਾ ਤੁਹਾਡੇ ਤੇ ਇਲਜ਼ਾਮ ਲਾ ਰਹੀ ਆ ਉਹ ਵੀ ਪਹਿਲਾਂ 2 ਸਾਲ ਪਹਿਲਾਂ ਨਹੀਂ ਲਾਏ ਹੈ।
ਹਾਂ, ਪਹਿਲਾਂ ਪਿਆਰ ਹੀ ਮਿਲਦਾ ਰਿਹਾ, ਜੇ ਉਹਦੇ ਨਾਲ ਉਹਨੂੰ ਪਿਆਰ ਚਾਹੀਦਾ ਸੀ ਤਾਂ ਹੀ ਮਿਲਦਾ ਸੀ।
ਕਿੰਨਾ ਟਾਈਮ ਤੁਸੀਂ ਉਹਨੂੰ ਪਿਆਰ ਕਰਦੇ ਰਹੇ ਆ ਪਹਿਲਾਂ?
2 ਸਾਲ ਹੋ ਗਏ।
ਕਿੰਨਾ ਕੁ ਪਿਆਰ ਕੀਤਾ ਉਦੋਂ?
ਬਥੇਰਾ ਰੱਜ ਕੇ ਕੀਤਾ।
ਕਿੱਥੇ ਹੁੰਦੇ ਸੀ ਉਦੋਂ? ਕਿੱਥੇ ਇੱਥੇ ਜਿਹੜਾ ਤੁਹਾਡਾ ਸਾਈਡ ਤੇ ਰੂਮ ਬਣਿਆ, ਇੱਥੇ ਪਿਆਰ ਕਰਦੇ ਸੀ?
ਹਾਂ, ਕਦੇ ਪਹਾੜਾਂ ਤੇ ਵੀ ਉੱਠ ਜਾਂਦੇ।
ਪਹਾੜਾਂ ਤੇ ਵੀ ਜਾਂਦੇ ਸੀਗੇ। ਤੇ ਅੱਜ ਉਹ ਇਲਜ਼ਾਮ ਲਾ ਰਹੀ ਹੈ, ਫਿਰ ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ ਜੀ?
ਉਹ ਤਾਂ ਹੁਣ ਉਹਦੀ ਮਰਜ਼ੀ ਹੈ ਨਾ, ਜੇ ਕੀ ਪਤਾ ਹੁਣ ਉਹਦੇ ਕੋਲ ਟਾਈਮ ਨਾਲ ਨਹੀਂ ਪਹੁੰਚਿਆ ਗਿਆ, ਉਹਨੂੰ ਕੋਈ ਹੋਰ ਮਿਲ ਗਿਆ ਜਾਂ ਕੋਈ ਹੋਰ ਹੋ ਗਿਆ, ਫਿਰ ਉਹ ਤਾਂ ਉਹਦੇ ਤੇ ਆ ਜਿਹੜਾ ਇਲਜ਼ਾਮ ਲਾ ਰਹੀ।
ਬਾਬਾ, ਤੁਹਾਨੂੰ ਪਤਾ ਤੁਹਾਨੂੰ ਲੋਕਾਂ ਨੇ ਕੀ ਨਾਮ ਦਿੱਤਾ? ਤੁਹਾਨੂੰ ਚਿੱਟੀ ਸਿਉਂਕ ਕਹਿੰਦੇ ਆ, ਕਹਿੰਦੇ ਤੁਸੀਂ ਚਿੱਟੀ ਸਿਉਂਕ ਆ ਜਿਹੜੇ ਤੁਸੀਂ ਖਾਈ ਜਾਂਦੇ ਆ ਸਾਨੂੰ, ਇੱਜ਼ਤਾਂ ਸਾਡੀਆਂ ਨੋਚੀ ਜਾਂਦੇ ਆ, ਜਵਾਕੜੀਆਂ ਦੀਆਂ, ਬੁੜੀਆਂ ਦੀਆਂ, ਤੀਵੀਆਂ ਦੀਆਂ ਤੁਸੀਂ ਇੱਜ਼ਤਾਂ ਨੋਚ ਨੋਚ ਖਾਈ ਜਾਂਦੇ ਆ, ਸਿਉਂਕ ਆ ਤੁਸੀਂ ਚਿੱਟੀ।
ਦੇਖੋ ਜੀ, ਮੇਰੀ ਗੱਲ ਸੁਣੋ, ਇੱਕ ਚੀਜ਼ ਦੇਖ ਲਿਓ, ਜੇ ਹੁਣ ਇਲਜ਼ਾਮ ਲੱਗ ਗਿਆ ਤੇ ਇਹਦਾ ਮਤਲਬ ਵੀ ਇੱਥੇ ਲੋਕ ਆਉਣੋਂ ਹਟ ਗਏ।
ਲੋਕ ਆਉਂਦੇ ਤੁਹਾਡੇ ਕੋਲ?
ਉੱਥੇ ਵੀ ਆਈ ਜਾਂਦੇ ਆ।
ਮਤਲਬ ਕਿ ਤੁਸੀਂ
ਜਾਂ ਤਾਂ ਫਿਰ ਹਟ ਜਾਣ, ਜਦੋਂ ਪਤਾ ਵੀ ਇੱਕ ਵਾਰੀ ਇਲਜ਼ਾਮ ਲੱਗ ਗਿਆ ਬਾਬਿਆਂ ਤੇ, ਤੇ ਬੰਦੇ ਹੀ ਰੋਕ ਲੈਣ ਉਹਦੀਆਂ ਜਨਾਨੀਆਂ ਨੂੰ, ਭਾਈ ਤੁਸੀਂ ਕਿਉਂ ਜਾਂਦੀਆਂ?
ਯਾਨੀ ਕਿ
ਕੁਆਰੀਆਂ ਕੁੜੀਆਂ ਵੀ ਆਉਂਦੀਆਂ, ਬਣ ਬਣ ਆਉਂਦੀਆਂ।
ਦੇਖੋ ਵੀ ਬਾਬੇ ਨੇ ਇਹ ਵੀ ਗੱਲ ਜਮਾਂ ਸਹੀ ਕਹੀ ਹੈ, ਮਤਲਬ ਕਿ ਬਾਬਾ ਜੀ, ਜਦੋਂ ਤੁਹਾਡਾ ਬਾਬਾ ਪਹਿਲਾਂ ਜੇਲ੍ਹ 'ਚ ਗਿਆ ਹੈਗਾ, ਉਦੋਂ ਕੋਈ ਸੰਗਤ ਦਾ ਤੁਹਾਡੇ ਤੇ ਫਰਕ ਕੋਈ ਨਹੀਂ ਪਿਆ? ਉਦੋਂ ਵਧੀਆ?
ਕੁਛ ਨਹੀਂ ਪਿਆ ਸੰਗਤ ਦਾ।
ਵਧੀਆ ਤੇ ਤੇ ਕੁੜੀਆਂ, ਬੁੜੀਆਂ, ਜਨਾਨੀਆਂ ਉਵੇਂ ਹੀ ਆਉਂਦੀਆਂ?
ਵਧੀਆ ਸੰਗਤ। ਹਾਂ, ਵੀ ਜੇ ਹੁਣ ਪਤਾ ਲੱਗ ਗਿਆ ਵੀ ਇੱਕ ਇਲਜ਼ਾਮ ਲੱਗ ਗਿਆ, ਤੇ ਨੇੜੇ ਦੇ ਪਿੰਡਾਂ ਵਾਲੇ ਹੀ ਰੋਕ ਲੈਣ ਵੀ ਭਾਈ ਅਸੀਂ ਨਹੀਂ ਜਾਣ ਦੇਣਾ।
ਵੇਖੋ ਬਈ, ਆਹ ਤਾਂ ਗੱਲ ਬਾਬੇ ਨੇ ਬਹੁਤ ਵਧੀਆ ਕਹੀ ਆ। ਬਾਬਾ ਕਹਿੰਦਾ ਵੀ ਤੁਸੀਂ ਆਪਣੀਆਂ ਜਨਾਨੀਆਂ ਨੂੰ ਰੋਕ ਲਓ, ਜੋ ਸਾਡੇ ਤੇ ਇਲਜ਼ਾਮ ਲੱਗਦੇ ਆ, ਸਾਡੇ ਕੋਲੇ ਆਉਂਦੀਆਂ ਤੇ ਅਸੀਂ ਫਿਰ ਪਿਆਰ ਵੰਡ ਦਿੰਦੇ ਆ।
ਹਾਂ।
ਫਿਰ
ਜਿਹੜਾ ਕਿਸੇ ਨੂੰ ਪਿਆਰ ਚਾਹੀਦਾ ਫਿਰ ਦੇਣਾ ਹੀ ਪੈਂਦਾ।
ਯਾਨੀ ਕਿ ਇਹ ਇਲਜ਼ਾਮ ਤਾਂ ਵਿੱਚੋਂ ਇੱਕ ਦੋ ਹੀ ਲਾਉਂਦੇ ਆ, ਤਾਂ ਮਤਲਬ ਤੁਸੀਂ ਪਿਆਰ ਬਹੁਤ ਜ਼ਿਆਦਾ ਵੰਡ ਰਹੇ ਆ।
ਨਹੀਂ, ਹਜੇ ਤਾਂ ਦੋ ਚਾਰ ਕੁ ਆ, ਬਾਹਲਾ ਨਹੀਂ ਪਿਆਰ ਵੰਡਿਆ।
ਠੀਕ ਹੈ।
ਹਾਂ।
ਮਤਲਬ ਵੀ ਵੰਡਦੇ ਤਾਂ ਹੈਗੇ ਆ।
ਵੰਡਦੇ ਆ, ਜਿਹੜੀ ਚਾਹੁੰਦੀ ਆ ਵੰਡਣਾ ਪਿਆਰ ਉਹ ਵੰਡ।
ਵੇਖੋ ਬਈ, ਬਾਬੇ ਨੇ ਇੱਕ ਬਹੁਤ ਵਧੀਆ ਗੱਲ ਕਹੀ ਆ। ਬਾਬੇ ਕਹਿੰਦੇ ਵੀ ਜੇ ਸਾਡਾ ਬੰਦਾ ਇੱਕ ਅੰਦਰ ਜੇਲ੍ਹ ਦੇ ਵਿੱਚ ਗਿਆ ਸੀਗਾ ਤੇ ਤੁਹਾਨੂੰ ਪਤਾ ਵੀ ਅਸੀਂ ਹੈਗੇ ਵੀ ਗਲਤ ਆ, ਤੁਸੀਂ ਆਪਣੀਆਂ ਤੀਵੀਆਂ ਨੂੰ ਜਨਾਨੀਆਂ ਨੂੰ ਕਿਉਂ ਸਾਡੇ ਕੋਲੇ ਭੇਜਦੇ ਹੋ? ਗੱਲ ਵੀ ਇਹ ਸਹੀ ਆ ਬਈ, ਜਦੋਂ ਆਪਾਂ ਨੂੰ ਪਤਾ ਵੀ ਇੱਥੇ ਗਲਤ ਕੰਮ ਹੁੰਦਾ, ਇਲਜ਼ਾਮ ਵੀ ਸਾਬਤ ਹੋ ਗਿਆ ਬਾਬਿਆਂ ਦੇ ਉੱਤੇ, ਬਾਬੇ ਜੇਲ੍ਹਾਂ 'ਚ ਬੈਠੇ ਆ, ਹੋਰ ਵੀ ਬਾਬੇ ਬਹੁਤ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੇ ਇਲਜ਼ਾਮ ਸਾਬਤ ਹੋ ਗਏ ਆ, ਆਪਾਂ ਮੰਨਣੋਂ ਫੇਰ ਨਹੀਂ ਹਟਦੇ, ਆਪਾਂ ਆਪਣੀਆਂ ਜਵਾਕੜੀਆਂ ਨੂੰ, ਬੁੜੀਆਂ ਨੂੰ, ਤੀਵੀਆਂ ਨੂੰ ਉੱਥੇ ਭੇਜਣੋਂ ਫੇਰ ਨਹੀਂ ਹਟਦੇ, ਆਪਾਂ ਉਦੋਂ ਵੱਧ ਭੇਜਦੇ ਆ, ਸੰਗਤ ਵਧਾਉਣੇ ਆ ਉੱਥੇ। ਇਹਦੇ ਵਿੱਚ ਫਿਰ ਕਸੂਰਵਾਰ ਕੌਣ ਹੋਇਆ ਬਾਬਾ? ਇਹਦੇ ਵਿੱਚ ਇਹ ਗੱਲ ਤਾਂ ਤੁਹਾਡੀ ਅਸੀਂ ਸਹਿਮਤ ਹਾਂ ਇਸ ਨਾਲ ਵੀ ਲੋਕ ਆਉਣੋਂ ਹਟਦੇ ਨਹੀਂ, ਹਨਾ?
ਨਹੀਂ ਹਟਦੇ।
ਫਿਰ ਤੁਸੀਂ ਪਿਆਰ ਵੰਡ ਦਿੰਦੇ ਆ।
ਵੰਡਦੇ ਜੀ।
ਠੀਕ ਆ ਬਾਬਾ ਜੀ। ਤੇ ਬਾਬਾ ਜੀ, ਜਦੋਂ ਮੰਨ ਲਾ ਤੁਹਾਡਾ ਪਹਿਲਾਂ ਵਾਲਾ ਬਾਬਾ ਸੀਗਾ ਜਿਹੜਾ ਗੱਦੀ ਦੇ ਉੱਤੇ, ਜਿਹੜਾ ਜੇਲ੍ਹ ਦੇ ਵਿੱਚ ਬੈਠਾ, ਤੁਸੀਂ ਉੱਥੇ ਆ ਕੇ ਹੁਣ ਆਏ ਹੋ, ਜਿਹੜਾ ਬਾਬਾ ਪਹਿਲਾਂ ਅੱਜ ਤੋਂ 2-3 ਮਹੀਨੇ ਪਹਿਲਾਂ ਜੇਲ੍ਹ 'ਚ ਗਿਆ, ਤੁਸੀਂ ਉਸੇ ਡੇਰੇ ਦੇ ਠਾਠ ਦੇ ਵਿੱਚ ਹੀ ਹੁਣ?
ਹਾਂਜੀ ਹਾਂਜੀ।
ਜਦੋਂ ਉਹ ਬਾਬੇ ਜਨਾਨੀ ਬਾਜੀ ਦੇ ਵਿੱਚ ਅੰਦਰ ਗਿਆ ਤੇ ਤੁਹਾਨੂੰ ਇੱਥੇ ਆਉਣ ਦੀ ਫਿਰ ਕੀ ਲੋੜ ਸੀ?
ਗੱਦੀ ਤਾਂ ਅਕਸਰ ਜਿਹੜੀ ਸਾਡੇ ਪਿਛਲੇ ਗੁਰੂਆਂ ਦੀ ਆ, ਉਹਦੀ ਥੋੜੋ ਗੱਦੀ ਸੀ।
ਨਹੀਂ, ਪਿਛਲੇ ਗੁਰੂ ਤੁਹਾਡੇ ਬਹੁਤ ਚੰਗੇ ਆ, ਉਹਨਾਂ ਦਾ ਲੋਕ ਮੰਨਦੇ ਆ, ਤੁਸੀਂ ਦੋ ਕਾਂ ਜਿਨ੍ਹਾਂ ਨੇ ਖਰਾਬ ਕੀਤਾ ਕੰਮ।
ਨਹੀਂ, ਉਹ ਚਲੋ ਉਹਨੇ ਖਰਾਬ ਕਰਤਾ, ਹੁਣ ਉਸ ਤੋਂ ਬਾਅਦ ਤਾਂ ਸਾਂਭਣ ਦਾ ਹੱਕ ਸੀਗਾ ਕਿਸੇ ਨਾ ਕਿਸੇ ਨੇ ਤਾਂ ਸਾਂਭਣੇ ਸੀ।
ਤੁਸੀਂ ਸਾਂਭਿਆ ਦਾ ਮਤਲਬ ਤੁਸੀਂ ਮੰਨਦੇ ਆ ਵੀ ਫਿਰ ਇਹਦਾ ਮਤਲਬ ਫਿਰ ਤੁਸੀਂ ਕੀਤਾ ਉਹ ਸਰੀਰਕ ਸੰਬੰਧ ਤੁਸੀਂ ਜਨਾਨੀਆਂ ਨਾਲ ਬਣਾਉਣੇ ਆ।
ਫਿਰ ਮੰਨ ਕੇ ਚੱਲੋ ਜਦੋਂ ਸਤਯੁਗ ਚ ਇੰਨਾ ਕੁਝ ਹੋ ਗਿਆ ਸੀ ਤੇ ਹੁਣ ਤਾਂ ਕਲਯੁਗ ਆ।
ਵੇਖੋ ਜੀ, ਬਾਬਾ ਕਹਿ ਰਿਹਾ ਵੀ ਹੁਣ ਤਾਂ ਕਲਯੁਗ ਆ, ਵੀ ਸਤਯੁਗ ਵਿੱਚ ਇੰਨਾ ਕੁਝ ਹੋ ਗਿਆ ਤੇ ਕਲਯੁਗ ਦੇ ਵਿੱਚ ਤਾਂ ਹੋ ਸਕਦਾ ਵੀ, ਮਤਲਬ ਕਿ ਬਾਬਾ ਤੁਹਾਡਾ ਕਹਿਣ ਦਾ ਵੀ ਤੁਸੀਂ ਵੀ ਇਨਸਾਨ ਹੋ, ਵੀ ਤੁਹਾਡਾ ਜੀ ਕਰਦਾ ਕਰਨ ਨੂੰ।
ਹਾਂ, ਮਨ ਜਿਹੜਾ ਸੰਤੁਸ਼ਟੀ ਲਈ ਚਾਹੁੰਦਾ ਬੰਦਾ ਕੁਝ ਵੀ ਕਰ ਸਕਦਾ।
ਜਿਵੇਂ ਮੰਨ ਲਾ ਤੁਹਾਡਾ ਪਹਿਲਾਂ ਵਾਲਾ ਬਾਬਾ ਸੀ, ਭੋਰੇ ਵਿੱਚ ਜਨਾਨੀਆਂ ਨਾਲ ਕਰਦਾ ਇੱਕ ਕਰਮ, ਤੇ ਜਿਵੇਂ ਤੁਹਾਡੇ ਤੇ ਐਲੀਗੇਸ਼ਨ ਲੱਗਿਆ ਕਿ ਇਹ ਫਿਰ ਸੱਚ ਹੈ, ਤੁਸੀਂ ਕੋਈ ਕਰਮ ਕੀਤਾ ਜਨਾਨੀਆਂ ਨਾਲ?
ਨਹੀਂ, ਉਹ ਤਾਂ ਕੋਈ ਨਹੀਂ, ਜਿਹੜਾ ਕੋਈ ਹੋਊਗਾ ਸਬੂਤ ਸਾਹਮਣੇ ਆ ਜਾਊਗਾ। ਪਰ ਵੀ ਅੱਜ ਦੇ ਟਾਈਮ ਤੇ ਕਲਯੁਗ ਹੈਗਾ ਸਾਰਾ ਕੁਝ, ਤੇ ਹਰ ਇੱਕ ਬੰਦੇ ਦਾ ਹਰ ਇੱਕ ਕੁਝ ਕਰਨ ਨੂੰ ਜੀ ਕਰਦਾ।
ਵੇਖੋ ਵੀ ਬਾਬਾ ਕੁਛ ਜਿਵੇਂ, ਹਾਂ, ਵੇਖੋ ਜੀ ਬਾਬਾ ਜਿਵੇਂ ਕਹਿ ਰਿਹਾ ਵੀ ਉਹ ਤਾਂ ਪਹਿਲਾਂ ਸਤਯੁਗ ਵਿੱਚ ਜਦੋਂ ਹੋ ਜਾਂਦਾ ਸੀ, ਵੀ ਹੁਣ ਤਾਂ ਕਲਯੁਗ ਆ, ਕਿਸੇ ਹਿਸਾਬ ਨਾਲ ਇੰਡਾਇਰੈਕਟਲੀ ਬਾਬੇ ਕਹਿ ਰਹੇ ਆ ਬਈ ਹਾਂ ਹੁੰਦਾ। ਬਾਬਾ ਜੀ, ਜਿਵੇਂ ਤੁਹਾਡਾ ਪਹਿਲਾਂ ਵਾਲਾ ਬਾਬਾ ਸੀ, ਉਹ ਤਾਂ ਭੋਰੇ ਵਿੱਚ ਕਰਦਾ ਸੀ ਇਹ ਕੁਛ, ਤੇ ਫਿਰ ਤੁਸੀਂ ਕਿੱਥੇ ਕਰਦੇ ਹੋ?
ਨਹੀਂ, ਅਸੀਂ ਨਹੀਂ, ਉਹ ਤਾਂ ਮੈਂ ਵੈਸੇ ਗੱਲ ਕੀਤੀ ਵੀ ਅੱਜ ਦੇ ਟਾਈਮ ਤੇ ਕਲਯੁਗ ਹੈਗਾ, ਵੀ ਹਰ ਇੱਕ ਬੰਦੇ ਦਾ ਮਨ ਕਾਮ ਸ਼ਾਂਤ ਕਰਨ ਨੂੰ ਜੀ ਕਰਦਾ ਹੁੰਦਾ। ਤੇ ਵੀ ਉਹ ਚਲੋ, ਉਹ ਤਾਂ ਹੁਣ ਜਦੋਂ ਇਲਜ਼ਾਮ ਲਾਤੇ ਵੀ ਅਗਲਾ ਪਤਾ ਲੱਗ ਜਾਊਗਾ।
ਫਿਰ ਤੁਹਾਡਾ ਵੀ ਕਰਦਾ ਹੀ ਹੋਊਗਾ ਬਾਬਾ। ਫਿਰ ਤੁਸੀਂ ਕਰਦੇ ਹੋ ਇਹਦਾ ਮਤਲਬ ਹੈ। ਨਹੀਂ ਬਾਬਾ, ਤੁਹਾਡੀ ਜਿਹੜੀ ਇੱਕ ਬੱਚਿਆਂ ਵਾਲੀ ਗੱਲ ਆਈ ਆ ਮੂਹਰੇ ਵੀ ਜਵਾਕਾਂ ਨਾਲ ਕਿ ਉਹਨਾਂ ਦਾ ਵਿਚਾਰੇ ਏਡੇ ਏਡੇ ਜਵਾਕ, ਉਹਦਾ ਸ਼ਰੇਆਮ ਪਾਪ ਆ ਐਡਾ ਜਵਾਕਾਂ ਨਾਲ ਇੱਕ ਕਰਮ ਕਰਨਾ। ਚੱਲ ਇੱਕ ਜਨਾਨੀ ਨਾਲ ਤਾਂ ਮਰਦ ਦੇ ਔਰਤ ਦਾ ਚੱਲ ਉਹ ਸਿਸਟਮ ਹੋਰ ਹੁੰਦਾ, ਕਿ ਜਵਾਕਾਂ ਦੇ ਨਾਲ ਕਰਨਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਵੀ ਉਹ ਬੱਚੇ ਦੇ ਪ੍ਰਾਈਵੇਟ ਪਾਰਟ ਤੇ ਬੈਕ ਸਾਈਡ ਤੇ ਬਾਬਾ ਤੁਹਾਡਾ ਜੀਭਾਂ ਮਾਰ ਰਿਹਾ, ਤੇ ਉਹ ਕੀ ਕਿੰਨੇ ਕੁ ਜਾਇਜ਼ ਆ ਗੱਲ ਉਹ?
ਨਹੀਂ, ਉਹ ਬਹੁਤ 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 ਵੱਡੀ ਗਲਤੀ ਹੈ ਉਹ ਚੀਜ਼।
ਹਾਂ, ਤੇ ਫਿਰ ਬਾਬਾ ਉਹ ਵੀ ਤਾਂ ਤੁਹਾਡੇ ਹੀ ਠਾਠ ਦੇ ਆ ਬਾਬੇ, ਉਹ ਕਿ ਇਹ ਕੁਛ ਕਰੀ ਜਾਂਦੇ, ਤੁਹਾਡੀਆਂ ਵੀਡੀਓ ਵਾਇਰਲ ਹੋ ਰਹੀਆਂ, ਅੱਜ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ, ਉਹ ਜਵਾਕ ਨੇ ਐਡਾ ਵੱਡਾ ਪਾਪ ਕੀਤਾ, ਤੁਸੀਂ ਭਰੋਗੇ ਕਿੱਥੇ?
ਉਹਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜਾ ਬੰਦਾ ਇਹ ਨਿੱਕੇ ਨਿੱਕੇ ਜਵਾਕਾਂ ਨਾਲ ਜਾਂ ਕੁੜੀ ਨਾਲ ਜਾਂ ਮੁੰਡੇ ਨਾਲ, ਨਿੱਕੇ ਜਵਾਕਾਂ ਨਾਲ, ਉਹ ਕੁਕਰਮ ਤਾਂ ਮਾੜਾ ਕੰਮ ਆ।
ਮਾੜਾ ਕੰਮ ਆ ਬਾਬਾ, ਫਿਰ ਉਹੀ ਤਾਂ ਕਹਿਣਾ ਵੀ ਇਹੀ ਗੱਲ ਤੁਹਾਡੇ ਤੇ ਵੀ ਆਈ ਆ, ਤੁਹਾਡੀ ਰਿਕਾਰਡਿੰਗ ਸ਼ਰੇਆਮ ਆਈ ਪਈ ਆ, ਤੁਹਾਡੇ ਨਾਲ ਜਿਹੜੀ ਉਹ ਔਰਤ ਨੇ ਤੁਹਾਡੇ ਤੇ ਇਲਜ਼ਾਮ ਲਾਤੇ ਆ ਵੀ ਤੁਸੀਂ ਉਸ ਨੂੰ, ਉਸਦਾ ਘਰ ਵਾਲਾ ਸੀਗਾ ਜਿਹੜਾ ਉਹ ਇੱਥੇ ਕਿਤੇ ਪਿੰਡ ਨੇੜੇ ਕੋਈ ਪਿੰਡ ਪੈਂਦਾ, ਉੱਥੇ ਗਿਆ ਸੀਗਾ ਤੇ ਤੁਸੀਂ ਉਸ ਔਰਤ ਨੂੰ ਕਿਹਾ ਵੀ ਅੰਦਰ ਸਾਫ਼ ਸਫਾਈ ਕਰੋ। ਤੁਸੀਂ ਜਿਹੜਾ ਤੁਹਾਡਾ ਆਪਦਾ ਪਰਸਨਲ ਕਮਰਾ ਸਾਈਡ ਜੀ ਦੇ ਉੱਤੇ ਤੁਹਾਡਾ ਕੁਝ ਕਮਰਾ ਹੈਗਾ ਨਾ ਇੱਕ ਸਾਈਡ ਤੇ ਖੂੰਜੇ ਤੇ, ਉਸ ਕਮਰੇ ਦੇ ਵਿੱਚ ਤੁਸੀਂ ਉਸ ਔਰਤ ਨੂੰ ਕਿਹਾ ਸੀਗਾ ਵੀ ਸਾਫ਼ ਸਫਾਈ ਕਰਨ ਨੂੰ।
ਹਾਂਜੀ, ਹੈਗਾ।
ਜਦੋਂ ਸਾਫ਼ ਸਫਾਈ ਕਰ ਰਹੀ ਸੀ ਤੇ ਉੱਥੋਂ ਸਪੋਰਟਸ ਗਾਰਮੈਂਟ ਹੁੰਦੇ ਆ ਔਰਤਾਂ ਦੇ, ਉਹ ਜਨਾਨੀ ਨੇ ਕਿਹਾ ਵੀ ਉਸ ਕਮਰੇ ਦੇ ਵਿੱਚੋਂ ਉਹ ਅੰਡਰਗਾਰਮੈਂਟ ਮਿਲੇ ਆ, ਉਹ ਵੀ ਬਹੁਤ ਮਹਿੰਗੇ ਮਹਿੰਗੇ।
ਉਹ ਤਾਂ ਫਿਰ ਹੁਣ ਉਹਨੂੰ ਕਹ ਦਿਖਾ ਦੇ ਕਿੱਥੇ ਪਏ ਆ।
ਤੇ ਉਹ ਤਾਂ ਉਹਨੇ ਕਿਹਾ, ਕਹਿੰਦੇ ਵੀ ਬਾਬੇ ਨੇ ਆ ਕੇ ਸਾਥੋਂ ਫੜੇ ਆ ਇੰਨੇ ਇੰਨੇ ਮਹਿੰਗੇ, ਜੋ ਤੁਹਾਡੇ ਕੋਲੇ ਔਰਤ ਨਹੀਂ ਆ ਰਹੀ ਤੇ ਅੰਡਰਗਾਰਮੈਂਟ ਔਰਤਾਂ ਦੇ ਤੁਹਾਡੇ ਕਮਰੇ ਵਿੱਚ ਕੀ ਕਰ ਰਹੇ?
ਐਂ ਤਾਂ ਹੁਣ ਬਾਈ ਮੈਂ ਜਿਹੜੀ ਗੱਲ ਕਰਦਾ ਵੀ ਕਹਿਣ ਨੂੰ ਤਾਂ ਮੈਂ ਵੀ ਕੁਛ ਨਾ ਕੁਛ ਕਹਿ ਸਕਦਾ। ਵੀ ਐਂ ਤਾਂ ਮੈਂ ਕਦੋਂ ਔਰਤ ਮੇਰੇ ਨਾਲ ਪਹਿਲਾਂ ਮਰਜ਼ੀ ਨਾਲ 2 ਸਾਲ ਸੈਕਸ ਸੰਬੰਧ ਕਰਦੀ ਰਹੀ ਹੈ ਤੇ ਅੱਜ ਮੇਰੇ ਤੇ ਇਲਜ਼ਾਮ ਲਾਉਂਦੀ ਹੈ।
ਤੇ ਮੈਂ ਕਰਦੀ ਤਾਂ ਰਹੀ ਹੈ ਨਾ, ਇਹਦਾ ਤੁਸੀਂ ਗੱਲ ਮੰਨਦੇ ਆ ਨਾ?
ਮੈਂ ਮੰਨਦਾ ਭਾਈ ਕਰਦੀ।
ਵੇਖੋ ਵੀ ਬਾਬਾ ਮੰਨ ਗਿਆ, ਬਾਬੇ ਨੇ ਕਹਿਤਾ ਵੀ ਹਾਂ ਕਰਦੀ ਰਹੀ ਆ, ਉਹ ਸਾਡੇ ਸਬੰਧ ਰਹੇ ਆ ਤੇ ਬਈ ਸਬੰਧ ਰਹੇ ਆ। ਬਾਬਾ, ਕਿੰਨਾ ਟਾਈਮ ਸਬੰਧ ਰਹੇ ਤੁਹਾਡੇ?
ਜੇ ਮੰਨ ਕੇ ਚਲੋ ਉਹਦਾ 2 ਸਾਲ ਮਨ ਸ਼ਾਂਤ ਕਰਨ ਨੂੰ ਜੀ ਕਰਦਾ ਸੀ ਤਾਂ ਹੀ ਮੇਰੇ ਕੋਲੇ ਆਉਂਦੀ ਰਹੀ ਹੈ। ਨਹੀਂ ਜੇ ਇੱਕ ਵਾਰੀ ਹੁੰਦਾ ਤਾਂ ਮੁੜ ਜਾਂਦੀ, ਦੂਜੀ ਵਾਰ ਨਾ ਆਉਂਦੀ।
ਚੱਲ 2 ਸਾਲ ਤੁਹਾਡੇ ਮੰਨ ਲਾ ਤੁਹਾਡੇ ਸਬੰਧ ਰਹੇ ਆ ਆਪਸ ਵਿੱਚ, ਹਨਾ? ਤੇ ਫਿਰ ਹੁਣ ਇਹੋ ਜਿਹੀ ਕੀ ਫਿੱਕ ਪਈ ਆ ਜਿਹੜੀ ਇੱਕ ਦੂਜੇ ਤੇ ਤੁਸੀਂ ਇਲਜ਼ਾਮ ਲਾਉਣਾ, ਦੂਸ਼ਣਬਾਜ਼ੀਆਂ ਹੋਈ ਜਾਂਦੀਆਂ? ਤੁਹਾਡੇ ਪਹਿਲਾਂ ਵੀ ਇੱਕ ਬਾਬਾ ਇਸੇ ਜੁਰਮ ਦੇ ਵਿੱਚ ਅੰਦਰ ਜਾ ਚੁੱਕਿਆ, ਉਸੇ ਰਾਹਾਂ ਤੇ ਤੁਸੀਂ ਤੁਰ ਪਏ ਆ। ਤੁਸੀਂ ਕੋਈ ਯਾਰ ਬਾਬਾ ਮਾੜੀ ਮੋਟੀ ਸ਼ਰਮ ਕਰੋ। ਤੁਸੀਂ ਬਾਬਿਆਂ ਦੇ ਨਾਂ ਤੇ, ਆਪਣੇ ਵੱਡੇ ਗੁਰੂਆਂ ਦੇ ਨਾਂ ਤੇ ਤੁਸੀਂ ਆਪਦੇ ਨਾਂ ਰੱਖਿਆ ਤੇ ਤੁਸੀਂ ਉੱਥੇ ਐਡੀ ਬੇਅਦਬੀ ਕਰ ਰਹੇ ਹੋ, ਤੁਸੀਂ ਕਿੱਥੇ ਦੇਣਾ ਦੇਵੋਗੇ?
ਦੇਣਾ ਤਾਂ ਦੇਣਾ ਕਿੱਥੇ ਹੀ ਆ, ਇੱਥੇ ਦੇ ਲੇਖਾ ਜੋਖਾ ਤਾਂ ਰੱਬ ਨੇ ਕਰ ਦੇਣਾ ਹੁੰਦਾ।
ਹਾਂ।
ਹਾਂ, ਇੱਥੇ ਦੇਣਾ, ਪਹਿਲਾਂ ਦੇਣਾ ਸੀਗਾ।
ਇਹ ਤਾਂ ਮਤਲਬ ਗਲਤੀ ਕੀਤੀ ਮੰਨਦੇ ਆ ਨਾ?
ਗਲਤੀ ਤਾਂ ਕਾਹਦੀ ਆ, ਇਹ ਤਾਂ ਮੰਨ ਕੇ ਚੱਲੋ ਦੋਨਾਂ ਦੀ, ਮੰਨ ਕੇ ਚੱਲੋ ਆਪਾਂ ਕਹਿੰਦੇ ਹੁੰਦੇ ਵੀ ਸੰਬੰਧ ਨਾਲ ਹੀ।
ਤੇ ਬਾਬਾ ਮੂੰਹ ਕਾਲਾ ਕਰਨਾ, ਕਿਤੇ ਹੋਰ ਕਿਤੇ ਜਾ ਵੜੋ, ਕਿਤੇ ਆਸੇ-ਪਾਸੇ ਮਾਰ ਜਾਓ, ਕਿਤੇ ਪਹਾੜਾਂ ਪਹੂੜਾਂ ਜਾ ਵੜੋ, ਤੁਸੀਂ ਇੱਥੇ ਕਿਉਂ ਸਾਰਾ ਕੁਝ ਕਰੀ ਜਾਂਦੇ ਆ? ਪੈਸਾ ਤੁਹਾਡੇ ਕੋਲੇ ਵਾਧੂ ਆ।
ਬਾਬੇ ਤਾਂ ਪਹਾੜਾਂ ਵੱਲ ਵੀ ਗਏ ਸੀਗੇ।
ਉੱਥੇ ਵੀ ਕਰਕੇ ਆਇਆ ਮਤਲਬ?
ਹਾਂ, ਨਾਲ ਗਏ ਸੀਗੇ ਬਾਬਿਆਂ ਦੇ ਪਹਾੜਾਂ 'ਚ।
ਵੇਖੋ ਬਾਬੇ ਕਹਿੰਦੇ ਪਹਾੜਾਂ ਦੇ ਵਿੱਚ ਵੀ ਇਹ ਕੰਮ ਹੋਏ ਆ, ਪਹਾੜਾਂ ਤੇ ਵੀ ਗਏ ਸੀ। ਬਾਬਾ ਪੱਖਾ ਜੀ ਨੇ ਸਿੱਧਾ ਕੈਮਰੇ ਮੂਹਰੇ ਆ ਕੇ ਮੰਨ ਗਏ ਆ, ਕਹਿੰਦੇ ਜਿਹੜਾ ਉਹ ਜਨਾਨੀ ਨੇ ਕਿਹਾ ਬਾਬਾ, ਜਿਹੜੇ ਉਹ ਕਹਿੰਦੀ ਸੀ ਔਰਤ ਕਹਿ ਰਹੀ ਤੁਹਾਡੇ ਕਮਰੇ ਵਿੱਚੋਂ ਇੰਨੇ ਇੰਨੇ ਮਹਿੰਗੇ ਅੰਡਰਗਾਰਮੈਂਟ ਕੁੜੀਆਂ ਦੇ ਮਿਲੇ ਆ, ਇੰਨੇ ਇੰਨੇ ਮਹਿੰਗੇ, ਇੰਨੇ ਬਾਬਾ ਤੁਸੀਂ ਮਹਿੰਗੇ ਕੱਪੜੇ ਦਵਾਉਣੇ ਆ ਜਨਾਨੀਆਂ ਨੂੰ।
ਤੇ ਫਿਰ ਉਹਦੇ ਵੀ ਹੋਣਗੇ ਵਿੱਚ ਜਿਹੜੇ ਉਹਨੂੰ ਮਿਲੇ ਆ।
ਯਾਨੀ ਕਿ ਤੁਹਾਡੇ ਇੰਨੇ ਲਗਜ਼ਰੀ ਸ਼ੌਂਕ ਆ, ਤੁਸੀਂ ਜਿਹੜੇ ਅੰਡਰਗਾਰਮੈਂਟ ਆ ਉਹ ਵੀ ਜਨਾਨੀਆਂ ਨੂੰ ਬਹੁਤ ਮਹਿੰਗੇ ਮਹਿੰਗੇ ਪਵਾਉਣੇ ਆ।
ਹਾਂ, ਜਦੋਂ ਪੈਸਾ ਹੈਗਾ ਫਿਰ।
ਪੈਸਾ ਬਾਬਾ ਹੁਣ ਇਹਦਾ ਮਤਲਬ ਜੇ ਲੋਕ ਤੁਹਾਡੇ ਤੇ ਸ਼ਰਧਾ ਨਾਲ ਪੈਸੇ ਤੁਹਾਨੂੰ ਦੇ ਕੇ ਜਾਂਦੇ ਆ ਤਾਂ ਮਤਲਬ ਇਹਦਾ ਨਹੀਂ ਤੁਸੀਂ ਮਿਸਯੂਜ਼ ਕਰਨਾ ਪੈਸਿਆਂ ਦਾ।
ਨਹੀਂ, ਮਿਸਯੂਜ਼ ਤਾਂ ਕਿਉਂ ਕਰਦੇ ਆ ਅਸੀਂ? ਅਸੀਂ ਤਾਂ ਜ਼ਿੰਦਗੀ ਦਾ ਸਵਾਦ ਲੈਂਦੇ ਹਾਂ, ਆਨੰਦ ਲੈਣ ਆਏ ਆ।
ਵੇਖੋ ਬਈ ਬਾਬਾ ਜੀ ਕਹਿੰਦੇ, ਦੂਰੀ ਵਾਰ ਬੋਲੇ ਬਾਬਾ, ਕਿਵੇਂ, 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 ਕੀ ਕਿਹਾ?
ਜ਼ਿੰਦਗੀ ਦਾ ਸਵਾਦ ਲੈਂਦੇ ਆ, ਆਨੰਦ ਲੈਣ ਆਏ ਆ, ਰੱਬ ਨਾਲ ਤੈਬ ਲੱਗੀ ਆ।
ਵੇਖੋ ਬਈ ਬਾਬਾ ਜੀ ਕਹਿੰਦੇ ਆਨੰਦ ਲੈਣ ਆਏ ਆ ਜੀ, ਆਨੰਦ ਲਵਾਂਗੇ। ਤੇ ਹਾਂ ਅਸੀਂ ਸਵਾਲ ਮਤਲਬ ਬਾਬਾ ਹੁਣ ਤੁਹਾਡੇ ਤੇ ਜਿਹੜੀ ਬਣਦੀ ਕਾਰਵਾਈ, ਫਿਰ ਉਹ ਜਿਹੜਾ ਨੌਜਵਾਨ ਉੱਠਿਆ ਪਿਆ ਉਹਦੇ ਵਿੱਚੋਂ, ਪਹਿਲਾਂ ਤੁਸੀਂ ਇਹ ਦੱਸੋ ਜਿਹੜਾ ਉਹ ਨੌਜਵਾਨ ਉੱਠ ਕੇ ਕਾਰਵਾਈਆਂ ਕਰਵਾ ਰਿਹਾ ਇਹ, ਉਹਨੂੰ ਤੁਸੀਂ ਕਿਵੇਂ ਮੰਨਦੇ ਹੋ?
ਉਹ ਬਹੁਤ ਵਧੀਆ ਬੰਦਾ, ਬਹੁਤ ਵਧੀਆ ਕੰਮ ਕਰ ਰਿਹਾ। ਉਹਦੀ ਡਟ ਕੇ ਤੁਸੀਂ ਸਪੋਰਟ ਕਰੋ।
ਹਾਂ।
ਸਾਡੇ ਤੇ ਇਲਜ਼ਾਮ ਨਿਕਲਣਗੇ, ਅਸੀਂ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਠੀਕ ਹੈ ਜੀ ਬਾਬਾ, ਧੰਨਵਾਦ ਤੁਸੀਂ ਸਾਨੂੰ ਟਾਈਮ ਦਿੱਤਾ ਬਾਬਾ ਪੱਖਾ ਜੀ। ਤੇ ਵੇਖੋ ਜੀ ਬਾਬਾ, ਤੁਸੀਂ ਵੇਖਿਆ ਪਿਛਲੇ ਦਿਨੀਂ ਸੋਸ਼ਲ ਮੀਡੀਆ ਤੇ ਜਿਹੜੇ ਇੱਕ ਠਾਠ ਦਾ ਮੁੱਦਾ ਬਾਬੇ ਦਾ ਚੱਲ ਰਿਹਾ ਹੈਗਾ, ਬਹੁਤ ਗਰਮਾਇਆ ਹੋਇਆ ਮੁੱਦਾ, ਤੇ ਆਪਾਂ ਉਸ ਦੇ ਉੱਤੇ ਇੱਕ ਇਹ ਵੀਡੀਓ ਬਣਾਈ ਹੈ, ਡੰਮੀ ਵੀਡੀਓ ਬਣਾਈ ਹੈ। ਸਾਡੇ ਆਰਟਿਸਟ ਸੀਗੇ, ਸਾਡਾ ਕਿਸੇ ਨੂੰ ਵੀ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ ਸੀ ਹੈਗਾ, ਆਪਾਂ ਕਿਸੇ ਦਾ ਨਾਂ ਨਹੀਂ ਲੈਤਾ, ਕੁਛ ਨਹੀਂ ਕੀਤਾ ਸੀ। ਇੱਕ ਇਹ ਵੀਡੀਓ ਸਿਰਫ ਇੱਕ ਸੁਨੇਹਾ ਦੇਣ ਵਾਸਤੇ ਵੀਡੀਓ ਬਣਾਈ ਹੈ ਕਿ ਕੋਈ ਵੀ ਇਦਾਂ ਦੇ ਗਲਤ ਕੰਮ, ਬੇਅਦਬੀ ਨਾ ਕਰੋ। ਜੇ ਕੋਈ ਪੰਜਾਬ ਦੇ ਵਾਸਤੇ ਖੜਦਾ ਤਾਂ ਉਹਦਾ ਸਾਥ ਦਿਓ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਪੰਜਾਬ ਦੇ ਲਈ ਖੜ ਰਿਹਾ, ਉਹ ਮੁੱਦੇ ਚੱਕ ਰਿਹਾ ਤਾਂ ਉਹਦਾ ਸਾਥ ਦੇਣਾ ਸਾਡਾ ਹੱਕ ਬਣਦਾ। ਤੇ ਜੇ ਕੋਈ ਵੀ ਗਲਤ ਕੰਮ ਇਦਾਂ ਦਾ ਕੋਈ ਕਰਦਾ ਗਾ, ਢੋਂਗੀ ਬਾਬਾ ਜਾਂ ਪਖੰਡੀ ਬਾਬਾ ਜੇ ਕੋਈ ਕਰਦਾ ਹੈਗਾ, ਤੁਹਾਡੀ ਨਿਗਾਹ ਦੇ ਵਿੱਚ ਹੈਗਾ, ਤਾਂ ਉਸ ਨੂੰ ਜ਼ਰੂਰ ਫੜੋ, ਉਹਨੂੰ ਨੰਗਾ ਕਰੋ, ਲੋਕਾਂ ਦੇ ਸਾਹਮਣੇ ਲਿਆਓ ਤੇ ਜਿਹੜੀ ਬਣਦੀ ਕਾਰਵਾਈ ਆ ਉਹਦੇ ਤੇ ਕਰੋ। ਕਿਉਂਕਿ ਆਪਾਂ ਖੁਦ ਆਪਦੀਆਂ ਜਨਾਨੀਆਂ ਨੂੰ ਵੀ ਲੋਕ ਨਾ ਆਉਣ ਸਾਡੇ ਕੋਲ, ਜੋ ਸਾਡੇ ਤੇ ਇਲਜ਼ਾਮ ਸਾਬਤ ਹੋ ਗਿਆ, ਜੇਲ੍ਹਾਂ 'ਚ ਅਸੀਂ ਬੈਠੇ ਆ, ਸਾਡੇ ਤੇ ਸਾਰਾ ਕੁਝ ਸਾਬਤ ਹੋਈ ਜਾਂਦਾ, ਸਾਡੇ ਕੋਲੇ ਆਉਣੋਂ ਹਟ ਜਾਓ। ਇੱਥੇ ਕੁਛ ਨਾ ਕਿਤੇ ਨਾ ਕਿਤੇ ਆਪਣੀ ਗਲਤੀ ਵੀ ਹੈਗੀ। ਆਪਾਂ ਇਹ ਢੋਂਗੀ ਬਾਬਿਆਂ ਕੋਲੇ ਕਿਉਂ ਜਾਂਦੇ ਆ ਜਦੋਂ ਆਪਾਂ ਨੂੰ ਪਤਾ ਇਲਜ਼ਾਮ ਹੋ ਗਿਆ, ਬਾਬੇ ਜੇਲ੍ਹਾਂ 'ਚ ਜਾ ਵੜੇ ਆ, ਤੇ ਆਪਾਂ ਫਿਰ ਵੀ ਕਹੀ ਨੇ ਸਾਡੇ ਬਾਬੇ, ਸਾਡੇ ਬਾਬੇ ਭਗਤੀ ਦੇ ਗਏ, ਸਾਡੇ ਬਾਬੇ ਸ਼ਕਤੀ ਦੇ ਗਏ। ਜਦੋਂ ਸਜ਼ਾਵਾਂ ਹੋ ਗਈਆਂ, ਜੇਲ੍ਹਾਂ 'ਚ ਬੈਠੇ ਆ, ਆਪਾਂ ਫਿਰ ਵੀ ਇੰਨਾ ਯਕੀਨ ਕਰੀ ਬੈਠੇ ਆ। ਇਹਦੇ ਵਿੱਚ ਗਲਤੀ ਬਾਬਿਆਂ ਦੀ ਨਹੀਂ, ਕਿਤੇ ਗਲਤੀ ਆਪਣੇ ਸਮਾਜ ਦੀ ਵੀ ਹੈਗੀ ਆ, ਠੀਕ ਹੈ ਜੀ। ਜਿੱਥੇ ਪਤਾ ਆਪਾਂ ਨੂੰ ਗਲਤ ਹੋ ਰਿਹਾ ਤਾਂ ਆਪਾਂ ਨੂੰ ਉੱਧਰੋਂ ਗੁਰੇਜ਼ ਕਰਨਾ ਚਾਹੀਦਾ, ਉਸ ਪਾਸੇ ਨੂੰ ਨਹੀਂ ਜਾਣਾ ਚਾਹੀਦਾ। ਕਿਉਂ ਆਪਾਂ ਇਹਨਾਂ ਬਾਬਿਆਂ ਕੋਲੇ ਭੇਜਦੇ ਆ? ਉੱਥੇ ਨਾਲੇ ਆਪਣਾ ਪੈਸਾ ਖਰਾਬ ਕਰਦੇ, ਨਾਲੇ ਆਪਣੀ ਇੱਜ਼ਤ ਖਰਾਬ ਕਰਦੇ ਆ। ਯਾਰ, ਕੁਛ ਤਾਂ ਅਕਲ ਨੂੰ ਹੱਥ ਮਾਰ ਲਓ, ਕੋਈ ਦਿਮਾਗ ਤੇ ਹੱਥ ਮਾਰ ਲਓ। ਜਦੋਂ ਜਿਹੜਾ ਆਪਣਾ ਪਿਓ ਆ, ਆਪਣਾ ਪਿਓ ਤਾਂ ਗੁਰੂ ਗ੍ਰੰਥ ਸਾਹਿਬ ਆ, ਗੁਰਦੁਆਰਿਆਂ 'ਚ ਬੈਠਾ। ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਆ, ਉਹਦਾ ਉੱਥੇ ਜਾ ਕੇ ਮੱਥੇ ਟੇਕੋ, ਆਪਦੇ ਨੱਕ ਰਗੜੋ ਮੱਥਾ, ਬਾਬੇ ਤੁਹਾਨੂੰ ਸਾਰਾ ਕੁਝ ਦੇਣਗੇ। ਆਪਾਂ ਇਹਨਾਂ ਢੋਂਗੀ ਬਾਬਿਆਂ ਕੋਲੇ ਜਾਂਦੇ, ਨਾਲੇ ਆਪਦਾ ਪੈਸਾ ਖਰਾਬ ਕਰਦੇ ਆ, ਨਾਲੇ ਆਪਦੀ ਇੱਜ਼ਤ ਦੇ ਕੇ ਆਉਣੇ ਆ, ਕੀ ਮਿਲਦਾ ਤੁਹਾਨੂੰ? ਸੋ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਕਮੈਂਟ ਜ਼ਰੂਰ ਦੱਸਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜਾ ਕੁਛ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਪੰਜਾਬ ਦੇ ਲਈ ਕਰ ਰਿਹਾ, ਕਿੰਨਾ ਸਹੀ ਕਰ ਰਿਹਾ, ਉਹਦੇ ਨਾਲ ਸਾਥ ਦੇਣਾ ਚਾਹੀਦਾ ਨਾ ਆਪਾਂ ਨੂੰ। ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਤੁਸੀਂ ਹੱਕ ਦੇ ਵਿੱਚ ਹੋ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।